ਇਸ ਵੇਲੇ ਅੰਮ੍ਰਿਤਸਰ ਦੇ ਮੱਖਣਵਿੰਡ ਤੇ ਆਪਾਂ ਖਲੋਤੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਅ, ਪਹਿਲੇ ਖੇਤਾਂ ਵਿੱਚ ਆ ਕੇ ਜਿਹੜੀ ਹੈ ਇੱਕ ਅ, ਮਿਜ਼ਾਈਲ ਡਿੱਗੀ ਹੈ। ਇਸ ਤੋਂ ਪਹਿਲਾਂ ਵੀ ਦੱਸ ਦਈਏ, ਜੇਠੂਵਾਲ ਦੇ ਵਿੱਚ ਵੀ ਇੱਕ ਮਿਜ਼ਾਈਲ ਜਿਹੜੀ ਹੈ ਡਿੱਗੀ ਹੈ, ਉਹ ਪੂਰੀ ਤਰ੍ਹਾਂ ਅ, ਜਿਹੜੀ ਡਿਫਿਊਜ਼ ਕਰ ਦਿੱਤੀ ਗਈ ਹੈ, ਹਵਾ ਦੇ ਵਿੱਚ ਹੀ ਉਹਨੂੰ ਅ, ਆਪਣਾ ਡਿਫਿਊਜ਼ ਕਰ ਦਿੱਤਾ ਗਿਆ ਸੀ। ਪਰ ਇਹ ਦੱਸਿਆ ਜਾ ਰਿਹਾ ਹੈ ਹਜੇ ਜਿੰਦਾ ਮਿਜ਼ਾਈਲ ਜਿਹੜੀ ਹੈ ਇੱਥੇ ਅ, ਜਿਹੜੀ ਹੈ ਅ, ਡਿੱਗੀ ਪਈ ਹੋਈ ਹੈ। ਫਿਲਹਾਲ ਅ, ਆਰਮੀ ਦੇ ਜਵਾਨਾਂ ਵੱਲੋਂ ਇਹਦਾ ਜ਼ਮੀਨੀ ਪੱਧਰ ਤੇ ਨਿਰੀਖਣ, ਮੁੱਢਲੀ ਜਿਹੜੀ ਨਿਰੀਖਣ ਕਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਹੋਰ ਵੀ ਟੀਮਾਂ ਬੁਲਾਈਆਂ ਜਾ ਰਹੀਆਂ ਹਨ ਇਸ ਮਿਜ਼ਾਈਲ ਨੂੰ ਇੱਥੋਂ ਡਿਫਿਊਜ਼ ਕਰਨ ਦੇ ਲਈ। ਇਹਦੇ ਵਿੱਚ ਬਰੂਦ ਵੀ ਹੋ ਸਕਦਾ ਹੈ, ਅ, ਜਿਹੜਾ ਕਿ ਦੱਸਿਆ ਜਾ ਰਿਹਾ ਇਹਦੇ ਵਿੱਚ ਅ, ਬਰੂਦ ਵੀ ਹੈ, ਅ, ਜੋ ਕਿ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਇਹ ਇਹਦਾ ਅਗਲਾ ਹਿੱਸਾ ਜਿਹੜਾ ਉਹ ਇੱਥੇ ਅ, ਤੁਹਾਨੂੰ ਦੇਖਣ ਨੂੰ ਮਿਲੇਗਾ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਇਸ ਨੂੰ ਦੇਖਣ ਲਈ ਪਿੰਡ ਤੋਂ ਕਾਫੀ ਜ਼ਿਆਦਾ ਲੋਕ ਇਕੱਠੇ ਹੋਏ ਹੋ ਗਏ ਸਨ। ਅ, ਕਾਫੀ ਜ਼ਿਆਦਾ ਗਿਣਤੀ ਦੇ ਵਿੱਚ ਅ, ਪਿੰਡ ਦੇ ਲੋਕ ਇੱਥੇ ਅ, ਇਕੱਠੇ ਹੋ ਗਏ ਸਨ। ਉਸ ਤੋਂ ਬਾਅਦ ਜਿਹੜਾ ਇਨ ਪੁਲਿਸ ਵੱਲੋਂ ਜਿਹੜਾ ਕਿ ਇਹਨਾਂ ਨੂੰ ਅ, ਪਿੰਡ ਦੇ ਲੋਕਾਂ ਨੂੰ ਭਜਾ ਦਿੱਤਾ ਗਿਆ। ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਿੰਡ ਦੇ ਲੋਕਾਂ ਵਿੱਚ ਕੋਈ ਵੀ ਘਬਰਾਹਟ ਦੀ, ਕੋਈ ਦਹਿਸ਼ਤ ਦਾ ਮਾਹੌਲ ਨਹੀਂ ਦੇਖਣ ਨੂੰ ਮਿਲਿਆ। ਅ, ਪਿੰਡ ਦੇ ਲੋਕ ਇਸ ਨੂੰ ਇੱਕ ਬਹੁਤ ਹੀ ਅ, ਆਮ ਗੱਲ ਅ, ਵਾਂਗੂ ਲੈ ਰਹੇ ਹਨ। ਇਸ ਤੋਂ ਪਹਿਲਾਂ ਇੱਥੇ ਕਦੇ ਵੀ ਇਸ ਤਰ੍ਹਾਂ ਦਾ ਬੰਬ ਜਾਂ ਫਿਰ ਮਿਜ਼ਾਈਲ ਨਹੀਂ ਡਿੱਗੀ, ਪਹਿਲੀ ਵਾਰ ਇਸ ਤਰ੍ਹਾਂ ਦਾ ਹੋਇਆ। ਪਰ ਪਿੰਡ ਦੇ ਲੋਕਾਂ ਦੇ ਵਿੱਚ ਅ, ਦਹਿਸ਼ਤ ਦਾ ਬਿਲਕੁਲ ਵੀ ਮਾਹੌਲ ਨਹੀਂ ਹੈ, ਬਹੁਤ ਹੀ ਨਾਰਮਲ ਉਹ ਰਿਐਕਟ ਕਰ ਰਹੇ ਹਨ। ਉਸ ਦੇ ਨਾਲ ਨਾਲ ਤੁਹਾਨੂੰ ਦਿਖਾ ਦਈਏ ਕਿ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਦੇ ਐਮਪੀ ਗੁਰਜੀਤ ਸਿੰਘ ਔਜਲਾ ਆਰਮੀ ਆਫੀਸਰਸ ਨਾਲ ਅ, ਗੱਲਬਾਤ ਕਰਦੇ ਹੋਏ, ਤੇ ਅ, ਤੁਹਾਨੂੰ ਤਸਵੀਰਾਂ ਦਿਖਾ ਦਈਏ ਇਸ ਵੇਲੇ ਜਿਹੜਾ ਕਿ ਆਪਾਂ ਅ, ਜਿਹੜੀ ਮਿਜ਼ਾਈਲ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਇਹ ਪਾਕਿਸਤਾਨ ਤੋਂ ਜਿਹੜੇ ਰਾਤੀ ਅੰਮ੍ਰਿਤਸਰ ਦੇ ਵਿੱਚ ਜ਼ੋਰ-ਜ਼ੋਰ ਧਮਾਕਿਆਂ ਦੀ ਆਵਾਜ਼ ਆਉਂਦੀ ਹੈ, ਜਿਸ ਦੇ ਵਿੱਚ ਦੱਸਿਆ ਜਾਂਦਾ ਕਿ ਕਈ ਮਿਜ਼ਾਈਲਾਂ ਜਿਹੜੀਆਂ ਪਾਕਿਸਤਾਨ ਵੱਲੋਂ ਅ, ਜਿਹੜੀਆਂ ਕਿ ਛੱਡੀਆਂ ਗਈਆਂ ਇਹ, ਜਿਹਨੂੰ ਹਵਾ ਦੇ ਵਿੱਚ ਹੀ ਡਿਫਿਊਜ਼ ਕਰ ਦਿੱਤਾ ਗਿਆ ਸੀ, ਯਾਨੀ ਕਿ ਹਵਾ ਦੇ ਵਿੱਚ ਹੀ ਉਹ ਮਿਜ਼ਾਈਲਾਂ ਨੂੰ ਖਤਮ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਜਿਹੜਾ ਅ, ਇੱਕ ਮਿਜ਼ਾਈਲ ਜਿਹੜੀ ਹੈ ਜੇਠੂਵਾਲ ਡਿੱਗੀ ਹੈ, ਜਿਹੜੀ ਫੁੱਲੀ ਡਿਫਿਊਜ਼ ਹੈ। ਇੱਕ ਅ, ਮੱਖਣਵਿੰਡ ਪਿੰਡ ਦੇ ਵਿੱਚ ਜਿਹੜੀ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਨ, ਇੱਥੇ ਅ, ਡਿੱਗੀ ਪਈ ਹੈ, ਜਿਹਦੇ ਵਿੱਚ ਇਸ ਵੇਲੇ ਐਕਸਪਲੋਜ਼ਨ ਹੈ। ਇਹ ਮਿਜ਼ਾਈਲ ਜਿਹੜੀ ਹੈ, ਇਹ ਐਕਸਪਲੋਜ਼ਨ ਇਹਦੇ ਵਿੱਚ ਹੈ, ਇਹ ਬਲਾਸਟ ਵੀ ਹੋ ਸਕਦੀ ਹੈ। ਤੇ ਸਾਡੇ ਨਾਲ ਅ, ਉਹ ਉਹ
ਮੇਰੀ ਬੇਨਤੀ ਆ ਸਾਰਿਆਂ ਨੂੰ, ਉਹਨਾਂ ਨੂੰ ਟੈਕਨੀਕਲ ਕਰਨ ਦੀ ਹੈ ਨਾ।
ਔਜਲਾ ਸਾਹਿਬ ਔਜਲਾ ਸਾਹਿਬ ਕਿਵੇਂ ਦੇਖਦੇ ਹੋ ਕਿ ਜਿਹੜੇ ਅ, ਮਿਸਾਈਲਾਂ ਦੇ ਸ਼ੈਲ ਜਗ੍ਹਾ ਜਗ੍ਹਾ ਤੇ ਜੇਠੂਵਾਲ ਪਿੰਡ ਹੋਏ, ਮੱਖਣ ਵਿੱਡੀ ਹੋਏ, ਉੱਥੇ ਮਿਲੇ?
ਯਾਰ, ਇਹ ਚੀਜ਼ਾਂ ਹੁਣ ਹੋਣੀਆਂ ਨੇ, ਇਹਦੇ 'ਚ ਆਪਾਂ ਨੂੰ ਕਿਹੜੀ ਘਬਰਾਉਣ ਦੀ ਲੋੜ ਹੈ?
ਹੂੰ
ਜਦੋਂ ਆਪਾਂ ਜੰਗ ਦੇ ਮਾਹੌਲ ਚੋਂ ਲੰਘ ਰਹੇ ਹਾਂ, ਜੇ ਦੇਸ਼ ਦੀ ਦੇਸ਼ ਦੇ ਵਾਸਤੇ ਅਸੀਂ ਇੱਕ ਨਿਰਣਾ ਲਿਆ ਸੀ ਕਿ ਜਿਹੜੇ ਲੋਕਾਂ ਦਾ ਦਹਿਸ਼ਤਗਰਦਾਂ ਨੂੰ ਖਤਮ ਕਰੋ, ਤੇ ਜੇ ਕੋਈ ਇਹੋ ਜਿਹੀ ਮਾਹੌਲ ਆਉਂਦਾ ਤੇ ਫਿਰ ਕਿਹੜੀ ਗੱਲ ਹੈ?
ਹੂੰ
ਆਪਾਂ ਦੇਖੋ ਬਹਾਦਰ ਲੋਕ ਆ, ਆਪਾਂ ਇਹਨਾਂ ਤੋਂ ਡਰਨ ਵਾਲੇ ਲੋਕ ਆ। ਆ ਮਜਾਇਲ ਵਾਲੇ ਦੇਖੋ ਲੋਕੀ ਆ ਨਾਲ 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 ਜ਼ਿਮੀਂਦਾਰ ਚੱਕਣ ਨੂੰ ਫਿਰਨ ਡੇ ਇਹਨੂੰ ਮਜਾਇਲ ਨੂੰ, ਇਹ ਕਿਹੜੀ ਗੱਲ ਹੈ? ਇੰਨਾ ਤੁਸੀਂ ਪੈਨਿਕ ਨਾ ਹੋ ਕਿਸੇ ਗੱਲ ਤੇ। ਮੇਰੀ ਇੱਕੋ ਹੀ ਬੇਨਤੀ ਮੀਡੀਆ ਨੂੰ ਵੀ, ਸਾਰਿਆਂ ਨੂੰ ਵੀ, ਕਿਰਪਾ ਕਰਕੇ ਆਪਾਂ ਵੀ ਸਾਰੇ ਉਧਰ ਹੋਈਏ। ਹੁਣ ਆਪਾਂ ਫੋਟੋ ਕਰ ਲਈ ਹੈ, ਉਹਨਾਂ ਨੇ ਟੈਕਨੀਕਲ ਕੰਮ ਕਰਨਾ, ਉਹਨਾਂ ਨੂੰ ਕਰਨ ਦਿਓ, ਕਰ ਨਹੀਂ ਰਹੇ।
ਦੇਖ ਸਕਦੇ ਹੋ ਆਪਾਂ ਅ, ਪੁਲਿਸ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਫੋਟੋ ਲੈ ਲਈ ਆ।
ਅ, ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ।
ये तो आर्मी वाले बता सकते हैं ना, मैं तो नहीं इस बारे बता सकता हूँ। मैं तो सिर्फ लोगों को सेफ्टी मेजर के बारे में बता रहा हूँ कि दूर हो जाइए प्लीज़, ये पोर्शन एक्सप्लोजिव पोर्शन है, कुछ भी इसमें हो सकता है।
ਸਰ, ਕਿਦੋਂ ਤੋਂ ਪਿਆ ਵਾ ਅਹ, ਜਿਹੜਾ ਸ਼ੈੱਲ ਹੈ? ਹੋਰ ਕਿੱਥੇ ਕਿੱਥੇ ਆਸ-ਪਾਸ ਦੇ ਪਿੰਡਾਂ 'ਚ?
जेठूवाल जेठूवाल गांव में था और एक पोर्शन उसका उसी मिसाइल का यहाँ पर मिला है।
अच्छा, दो पोर्शन में, एक अ, जेठूवाल गांव में मिला, एक यहाँ पे मिला।
अ, हाँ जी, हाँ जी।
ਇਹ ਲਾਈਵ ਪੋਰਸ਼ਨ ਹੈ, ਜਿੰਦਾ ਇਹ ਅ,
अभी आर्मी वाले देखेंगे और उसके एक्सपर्ट आ रहे हैं, वो देखेंगे कि ये वो ऊपर ही आर्मी वाले बोल रहे हैं कि इसको ऊपर ही नष्ट कर दिया था।
ਤੇ
ਸਰ, ਪੁਲਿਸ ਨੂੰ ਅ, ਵੱਲੋਂ ਸੁਰੱਖਿਆ ਨੂੰ ਲੈ ਕੇ ਪ੍ਰਬੰਧ ਕਰ ਦਿੱਤੇ ਗਏ?
बिल्कुल करते हैं जी, बिल्कुल करते हैं। पब्लिक ਨੂੰ मैंने दूर कर दिया है।
ਸਰ, ਪਿੰਡ ਵਾਲੇ ਫਿਰ ਵੀ ਜਿਹੜੇ ਹੈਗੇ ਆ ਲਾਗੇ ਲਾਗੇ ਆ ਰਹੇ ਆ ਫਿਰ ਵੀ।
वो उसको बता रहे हैं, वो अ, उसको पता नहीं इसके इम्पैक्ट बारे में, हम बता रहे हैं।
ਇਹ ਜੇਠੂਵਾਲ ਪਿੰਡ ਦਾ ਹੀ ਸ਼ੈੱਲ ਹੈ, ਇੱਕੋ ਹੀ ਸ਼ੈੱਲ?
ਬਿਲਕੁਲ ਬਿਲਕੁਲ, ਉਹੀ ਉਹੀ ਸ਼ੈਲ ਹੈ ਜੀ, ਉਹੀ ਸ਼ੈਲ।
ਇਸ ਤੋਂ ਇਲਾਵਾ ਕਿਤੇ ਹੋਰ ਵੀ ਮਿਲੇ?
ਨਹੀਂ, ਹੋਰ ਕਿਤੇ ਨਹੀਂ ਮਿਲਿਆ ਜੀ।
ਟੋਟਲ ਕਿੰਨੇ ਸ਼ੈੱਲ ਮਿਲੇ ਇੱਥੇ?
ਨਹੀਂ, ਸ਼ੈੱਲ ਨਹੀਂ ਹੈ ਜੀ, ਇਹ ਪੋਰਸ਼ਨ ਦਾ ਹਿੱਸਾ ਹੀ ਹੈ ਉਹਦਾ, ਸ਼ੈੱਲ ਨਹੀਂ, ਉਹਦਾ ਹਿੱਸਾ ਹੀ ਹੈ।
ਹੂੰ ਹੂੰ
ਠੀਕ ਹੈ, thank you.
ਇਹ ਇਹ ਲਾਈਵ ਹੋ ਸਕਦਾ ਹੈ?
ਹਾਂਜੀ, ਹੋ ਸਕਦਾ ਜੀ।
ਸੋ ਮਿਸਾਈਲ ਦਾ ਪੋਰਸ਼ਨ ਦਾ ਹਿੱਸਾ।
ਜਿਸ ਤਰ੍ਹਾਂ ਕਿ ਦੱਸਿਆ, ਮਿਜ਼ਾਈਲ ਦੇ ਪੋਰਸ਼ਨ ਦਾ ਹਿੱਸਾ ਜੋ ਕਿ ਅ, ਅਧਿਕਾਰੀਆਂ ਵੱਲੋਂ ਕਨਫਰਮ ਕਰ ਦਿੱਤਾ ਗਿਆ, ਮਿਜ਼ਾਈਲ ਦੀ ਪੋਰਸ਼ਨ ਦਾ ਹਿੱਸਾ, ਤੇ ਨਾਲ ਹੁਣ ਇਸ ਵੇਲੇ ਸਾਰਿਆਂ ਨੂੰ ਇਸ ਤੋਂ ਦੂਰ ਕੀਤਾ ਜਾ ਰਿਹਾ, ਕਿਉਂਕਿ ਇਹਨੂੰ ਅ, ਜਿਹੜਾ ਕਿ ਅ, ਜਾਂਚ ਜਿਹੜੀ ਹੈ ਜਲਦੀ ਸ਼ੁਰੂ ਕਰ ਦਿੱਤੀ ਜਾਏਗੀ। ਆਰਮੀ ਆਫਸਰਸ ਵੱਲੋਂ, ਆਰਮੀ ਦੇ ਜਵਾਨਾਂ ਵੱਲੋਂ ਇਹਨੂੰ ਪੂਰਾ ਚੈੱਕ ਕੀਤਾ ਜਾਏਗਾ, ਐਕਸਪਲੋਜ਼ਨ ਹੈ ਕਿੰਨਾ ਹੈ, ਇਹ ਅ, ਕਿੰਨੀ ਮਾਰਕ ਸ਼ਮਤਾ ਸੀ, ਇਹ ਮਿਜ਼ਾਈਲ ਕਿੱਥੋਂ ਮੈਨੂਫੈਕਚਰ ਹੈ, ਯਾਨੀ ਕਿ ਕਿੱਥੋਂ ਬਣੀ ਹੈ, ਪਾਕਿਸਤਾਨ ਵੱਲੋਂ ਆਈ ਹੈ, ਇਹਦੀ ਮਾਰਕ ਸ਼ਮਤਾ ਕੀ ਸੀ, ਡਿਫਿਊਜ਼ ਹੋਣ ਤੋਂ ਬਾਅਦ ਵੀ ਇਹ 'ਚ ਬਰੂਦ ਹੈ ਕਿ ਨਹੀਂ ਹੈ। ਹੁਣ ਵੀ ਇਹ ਜਿਹੜਾ ਕਿਤੇ ਨਾ ਕਿਤੇ ਇੱਕ ਖਤਰੇ ਦੀ ਜਿਹੜੀ ਹੈ ਅ, ਘੰਟੀ। ਤੁਸੀਂ ਦੇਖ ਸਕਦੇ ਹੋ ਹੁਣ ਇਸ ਵੇਲੇ ਜਿਹੜਾ ਕਿ ਅ, ਜਿਹੜਾ ਇਹਦਾ ਮੁੱਢਲਾ ਨਿਰੀਖਣ ਸ਼ੁਰੂ, ਅ, ਉਸ ਤੋਂ ਬਾਅਦ ਆਰਮੀ ਵਾਲੇ ਇਹਨੂੰ ਡਿਫਿਊਜ਼ ਕਰਨ ਲੱਗਿਆ, ਜਗ੍ਹਾ ਸਾਰੀ ਖਾਲੀ ਕਰਾ ਦਿੱਤੀ ਗਈ ਹੈ, ਯਾਨੀ ਕਿ ਮੀਡੀਆ ਪਰਸਨਸ ਨੂੰ ਵੀ ਇਸ ਤੋਂ ਦੂਰ ਭੇਜ ਦਿੱਤਾ ਗਿਆ ਹੈ। ਹੁਣ ਇਸ ਦਾ ਜਿਹੜਾ ਅ, ਅ, ਨਿਰੀਖਣ ਜਿਹੜਾ ਹੈ, ਇਹਦਾ ਚੈਕਿੰਗ ਜਿਹੜੀ ਹੈ, ਜਿਹਨੂੰ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਕਿੱਥੋਂ ਬਣੀ ਹੈ, ਐਕਸਪਲੋਜ਼ਨ ਹੈ ਕਿ ਨਹੀਂ ਹੈ, ਇਹ ਲਾਈਵ ਹੈ ਕਿ ਨਹੀਂ ਹੈ, ਸਾਰੀ ਚੈਕਿੰਗ ਜਿਹੜੀ ਹੈ ਆਰਮੀ ਅਫਸਰ ਵੱਲੋਂ ਕੀਤੀ ਜਾਏਗੀ। ਅੱਗੇ ਦੀ ਜਾਣਕਾਰੀ ਜਲਦੀ ਤੁਹਾਡੇ ਨਾਲ ਰੂਬਰੂ ਕਰਾਵਾਂਗੇ। ਬਣੇ ਰਹੋ Live Bharat ਦੇ ਨਾਲ।